ਵੀਡੀਓ ਤੇ ਫਿਰ ਉਹ ਮੇਨ ਜਿਹੜੀ ਆ
ਕੀ ਬਣੀ
ਕੀ ਕਹਿੰਨੀ ਆ? ਕੀ ਕਹਿੰਨੀ ਬੀਬੀ?
ਮੈਂ ਵੀਡੀਓ ਬਣੀ ਨਹੀਂ ਅੱਜ
ਅੱਜ ਵੀਡੀਓ ਬਣੀ ਨਹੀਂ ਆ ਨਾ ਅੱਜ।
ਚੱਲ ਕੋਈ ਨੀ ਕੱਲ ਨੂੰ ਬਣਾਵਾਂਗੇ ਫਿਰ।
ਕੋਈ ਨਹੀਂ ਕਿਉਂ ਨਹੀਂ ਬੀਬੀ ਆਪਾਂ ਬਣਾ ਦੇਣੀ ਆ 5-10 ਮਿੰਟ ਦੀ। ਇਹਨਾਂ ਦਾ ਭਰਾਵਾ ਟੂ ਟੱਪਾ ਹੀ ਨਹੀਂ ਮੁੱਕਦਾ ਕਰੀਏ ਕੀ?
ਕੀ ਕਰਨਾ ਫਿਰ ਆਹੋ
ਹੈਂ? ਅਵੇਲਾ ਤਿਆਰ ਤੁਰ ਹੋਣ ਆਏ ਸ਼ਾਮ ਨੂੰ। ਨਹੀਂ 4 ਵਜੇ ਤੇ ਇਹਨਾਂ ਨੂੰ ਹੈ ਕਿਤੇ ਮੈਂ ਕਿਹਾ ਤੇਰਾ ਪੋਤੀ ਗੱਲਾਂ ਕਰਨ ਲੱਗ ਪਏ ਤੇ ਮੁੜ ਕੇ ਫੇਲਦਾ ਨਹੀਂ ਆ।
ਇਹੋ ਜਿਹੀਆਂ ਗੱਲਾਂ ਨਹੀਂ ਮੁੱਕਦੀਆਂ ਹੁੰਦੀਆਂ
ਨਹੀਂ ਨਾ ਮੁੱਕਦੀਆਂ ਬੀਬੀ?
ਗੱਲਾਂ ਨਹੀਂ ਨਾ ਕਰਨੀਆਂ ਚਾਹੀਦੀਆਂ
ਨਾ ਕੀ ਪਤਾ ਕੀ ਕਰਕੇ ਆਏ ਕੀ ਨਹੀਂ।
ਆਹਾ।
ਆ ਦੇਖ ਲੈ।
ਹੈਂ?
ਇਹ ਸਾਡਾ ਕੋਈ ਨਹੀਂ ਫਿਕਰ।
ਕੋਈ ਫਿਕਰ ਨਹੀਂ ਆ।
ਕਿ ਅਸੀਂ ਭੁੱਖੇ ਤੇ ਆਏ ਬੈਠੇ ਜਾਂ ਕਿਤੇ ਅਸੀਂ ਘਰ
ਆਹਾ। ਆ ਤਾਂ ਮੈਂ ਵੇਖ ਲਾ ਤੇਰੇ ਲਾਗੇ ਬੈਠਾ ਰਿਹਾ ਨਾ
ਤੈਨੂੰ ਸੰਤ
ਘਰ ਦੀ ਰਾਖੀ ਇਹ ਵਿਚਾਰਾ
ਮੈਂ ਗਿਆ ਸ਼ਹਿਰ।
ਤੈਨੂੰ ਸੰਤਰੇ ਸੇਬ ਤੈਨੂੰ ਦੇ ਕੇ ਗਏ
ਇਹ ਗਿਆ ਹੀ ਨਹੀਂ ਕਿਤੇ ਵਿਚਾਰਾ।
ਆਸ਼ਾ ਮਤਲਬ ਸੰਤਰੇ ਸੇਬ ਦੇ ਦਿੱਤੇ ਤੇ ਮਤਲਬ ਇਹਦਾ
ਕੱਟ ਕੇ
ਸੰਤਰਾ ਇੱਕ ਦੇ ਸੰਤਰਾ ਇੱਕ ਦੇ ਗਏ ਸੇਬ ਤੋਂ ਪਤਾ ਨਹੀਂ
ਮਤਲਬ ਆ ਤੇ ਉਹ ਮਤਲਬ ਸੰਤਰੇ ਦੇ ਜਾਓ ਤੇ ਮੁੜ ਕੇ ਕੋਈ ਨਾ ਪੁੱਛੇ ਹਨਾ? ਇਹ ਕੋਈ ਮਤਲਬ ਆ?
ਸੰਤ ਸੰਤਰੇ ਤਾਂ ਭੁੱਖ ਲੱਗ ਸਕਦੀ ਹੈ
ਕੋਈ ਠੇਡਾ ਲੱਗ ਜੇ ਕੋਈ ਕੁਛ ਹੋ ਜਵੇ ਜੇ ਮੈਂ ਹਾਂ ਦੇ ਲਾ ਮੈਂ ਹਿੱਲਿਆ ਤੇਰੇ ਲਾਗੋਂ।
ਇਹਨਾਂ ਇਹਨਾਂ ਨੂੰ ਕੀ ਆ
ਅਜੇ ਤੂੰ ਕਹਿੰਦੀ ਕਿ ਤੂੰ
ਇਹਨੇ ਇਹ ਚਟਾਈ ਵਿਛਾ ਕੇ ਇੱਥੇ ਵਿਚਾਰਾ ਲੰਮਾ ਪਿਆ ਹੈ
ਅੱਛਾ ਉਹ ਉਹ- ਉਹਦੇ ਨਾਲ ਕਰੋ ਗੱਲ ਜਿਹਨੇ ਤੁਹਾਨੂੰ
ਆ ਤੇ ਤੂੰ ਕਹਿੰਦੀ ਮੇਰਾ ਪੁੱਤ ਬਹੁਤ ਚੰਗਾ ਆ।
ਚੱਲ ਪੁੱਤ ਚੱਲ
ਅਸਲ
ਖਿਲਾਉਣਾ ਜਾ ਕੇ
ਉਹ ਚੰਗਾ ਹੀ ਹੈ ਪੁੱਤ ਉਹ ਦੇਖ ਲੈ ਉਹ ਉਹਨੂੰ ਉਹਨੂੰ ਹੈ ਸ਼ਰਮ ਕਿਤੇ।
ਵਿੱਚ ਨਾ ਅਸਲ ਅਸਲ ਵਿੱਚ ਸਾਰੀਆਂ ਆਹ ਆਹ ਉਹਦੇ ਆ ਉਹਦੇ ਨਲਕੇ ਲੱਗ ਗਿਆ ਉਹਦੇ ਬੀਬੀ।
ਹਾਂ ਕਿੱਥੇ ਹੈਗੀ ਆ ਇਹ ਆਹ ਇੱਥੇ ਤੈਨੂੰ ਦੱਸਾਂ ਮੈਂ ਜਰਾ ਕੁ। ਹੈਂ
ਦੇਖ ਲੈ ਬੋਲਣਾ ਨਹੀਂ ਕਹਿੰਦੀ ਜ਼ਿਆਦਾ।
ਆ ਪਿਸਤੌਲ ਕੱਢ ਲਿਆ ਬੇਬੇ ਨੇ ਆਪਣਾ
ਬੋਲਣਾ ਨਹੀਂ ਜ਼ਿਆਦੇ ਆਪ ਤਾਂ ਉੱਥੇ ਖਾ ਪੀ ਲਏਗਾ ਅਸੀਂ ਭੁੱਖੇ ਤੇ
ਨਾ ਕੁਛ ਨਹੀਂ।
ਹੈ ਕੁਛ ਨਹੀਂ ਕੋਟ ਪੈਂਟ ਉਦਾਂ ਹੀ ਪਾ ਕੇ ਗਏ ਕੁਛ ਨਹੀਂ।
ਹਾਂ ਤੇ ਗਏ ਸੀ। ਆ ਸਹੀ ਆ ਸਹੀ ਇੱਧਰ ਮੇਰੇ ਲਾਗੇ ਹੱਥ ਜਰਾ ਕੁ।
ਕਮਾਲ ਆ ਯਾਰ। ਬੀ- ਬੀਬੀ ਆਪਣੇ ਚਾਉਣ ਵਾਲੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ
ਕਿ ਅੱਜ ਥੋੜੀ ਜਿਹੀ ਵੀਡੀਓ ਤਾਂ ਲੇਟ ਹੋ ਗਈ ਕਿ ਇਹ ਨਾ
ਤੁਸੀਂ ਆਓ ਉੱਤੇ
ਆ ਆ ਬਾਂਡੇ ਟੇਢੇ
ਕਿਤੇ ਆ
ਨਹੀਂ ਆ ਤੂੰ ਹੌਲੀ ਤੈਨੂੰ ਲਾ ਲਿਆ ਅੱਗੇ ਲੱਗਦਾ ਨੂੰਹ ਨੇ ਹੈਨਾ?
ਹੈਂ?
ਲਾ ਲਿਆ ਲੈ।
ਲਾ ਲਿਆ ਕਿ
ਹੂੰ
ਕਿਸੇ ਵੇਲੇ ਤੇ ਬ- ਬੜਕ ਮਾਰ।
ਤੂੰ ਵੀ ਤੂੰ ਵੀ ਲਾ ਲਿਆ ਤੂੰ ਕਦੇ ਨਹੀਂ ਲਾਇਆ
ਮੈਂ ਕਹਿੰਦਾ
ਆ ਬੀਬੀ ਗੱਲ ਤੇ ਮੇਨ ਕਾ ਆਪਣੀ ਕਰੋ।
ਆ
ਕਿਆ ਅਸੀਂ ਤੇ ਅਜੇ ਫੇਰ ਬੜਕ ਮਾਰ ਦਿੰਨੇ ਆ।
ਫੇਰ ਆਈ ਤਾਂ ਫੇਰ ਮਾੜਾ ਮੋਟਾ ਫੇਰ ਵੀ ਹੈਂ, ਇਹਦੇ ਤੇ ਖੜੇ
ਹੈਂ ਹਾਂ ਇੱਧਰ ਕਿਦਾਂ?
ਕੇਵਲ ਕੇਵਲ ਇਹ ਫਿੰਨ ਖਿਲਾਰਦੇ ਤੁਸੀਂ ਹਨਾ ਫਿੰਨ। ਹਨਾ ਫਨ ਖਿਲਾਰਦੇ ਤੁਸੀਂ
ਫੇਡ ਸਾਡੀ ਖਿੱਲੇ ਜਿੰਨੇ ਜਿੰਨੇ ਦੀ ਜੀਣਾ ਫੇਡ ਸਾਡੀ ਏਦਾਂ ਹੀ
ਬੀਬੀ ਪਰ ਇਹਨਾਂ ਦੀ ਇਹ
ਹੂੰ।
ਖਿੱਲਦੀ ਹੈ ਆ ਇਹ ਤਾਂ ਬਸ।
ਤੇ ਇੱਧਰ ਇੱਧਰ। ਇਹ ਆਓ ਲੈ
ਉਹ ਦੇ ਉਧਰ ਕੀ
ਇਹ ਆ ਗਈ ਆ
ਆਓ ਲੈ
ਬਾਤ ਆ
ਤੈਨੂੰ ਸ਼ਰਮ ਹੈਗੀ ਆ ਆ ਪਿੰਨੀਆਂ ਪੁੰਨੀਆਂ ਨਹੀਂ ਮੈਂ ਖਾਣੀਆਂ
ਤੇਰਾ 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 ਮੁੰਡਾ ਕਹਿੰਦਾ ਸੀ ਵੀ ਮੈਂ ਤੇਰੇ ਪੇਕਿਆਂ ਦੇ ਨਹੀਂ ਜਾਣਾ ਮੈਂ ਕਿਹਾ ਜਾਣਾ ਕਿੱਦਾਂ ਨਹੀਂ ਆ ਗਿਆ ਕਿ ਨਹੀਂ ਹੁਣ ਫੇਰ ਦੇਖ ਲੈ ਡਰਦਾ ਇੰਨਾ ਆ
ਆ ਲੈ। ਆ
ਆ ਤੇ ਮੇਰੇ ਪੇਕੇ ਨਹੀਂ ਜਾਣਾ ਤਾਂ ਨਾ ਜਾਓ। ਉਹ ਕਿਹੜੇ ਉਧਰ ਆ ਤੁਹਾਡੇ ਬਿਨੋਂ।
ਆਪਣਿਆਂ ਦੀ ਗਈ ਹਾਂ ਮੈਂ ਆਪਣਿਆਂ ਦੇ ਗਈ ਸੀ ਮੈਂ
ਉਹ ਨਹੀਂ ਆਪਣੇ ਤੇ ਲੈ ਕੇ ਗਈ ਖਿੱਚ ਕੇ।
ਮੈਂ ਤਾਂ ਅੱਗੇ ਕਹਿ ਉਹਨਾਂ ਨੇ ਕਈ ਥਾਂ ਫਿਰ ਕੇ ਆਉਣਾ ਤਦੇ ਤਾਂ ਆਏ ਨਹੀਂ
ਫਿਰ ਮੈਂ ਫਿਰ ਮੈਂ ਤੇਰੇ ਸਰਾਣੇ ਬੈਠੀ ਰਹਾਂ।
ਨਹੀਂ ਉਹ
ਮੈਂ ਇੱਥੇ ਛੱਡ ਕੇ ਗਈ ਮੈਂ ਕਾਕਾ ਫਰੂਟ ਪਿਆ ਸਾਰਾ ਕੁਛ ਇਹਨੇ
ਉਹ ਮੈਂ
ਫਰੂਟ ਕੇ ਸੋ ਉਹ ਇੱਕ ਸੰਤਰਾ ਦੇ ਗਈ ਮੇਰੇ ਮੱਥੇ ਮਾਰ ਗਈ।
ਬੇੜੀ ਸੇਵਾ
ਮੈਂ ਇਕੱਲਾ ਬੰਦਾ ਪੰਜ ਭਰਾ ਇਹਦੇ ਉਹਨਾਂ ਨੇ ਘੇਰਾ ਪਾ ਲਿਆ ਮੈਨੂੰ।
ਦੇਖੀ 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 ਦੋ- ਦੋ ਤਾਂ ਆਇਆ ਦੇਖੀ ਹਾਂਜੀ ਤੇ ਇਹਨੇ ਏਦਾਂ ਹੀ ਕਰਨੀ ਨਾ ਉਹਨੂੰ ਦੇਖੀ ਕਿਤੇ ਆਹ ਵੇ ਛਿੱਲਾ
ਆ ਆਹੋ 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 ਉਹ ਗਾਲਾਂ ਕੱਢਣ ਦੀ ਕਹਿੰਦੀ ਮੇਰੇ ਦੋਤੇ ਦਾ ਪੁੱਛਿਆ ਨਹੀਂ ਬੀਬੀ ਇਹ ਦੋਤਾ ਕਿਹਲੇ ਦਾ ਇਹ ਆਏ?
ਆ ਮੈਂ ਨਹੀਂ ਲੈਣੀ ਮੈਂ ਪਿੰਨੀ ਨਹੀਂ ਖਾਣੀ ਆ ਆ ਵਿਚਾਰਾ ਆ ਕੇ ਉਧਰ ਚਲੇ ਗਿਆ ਉਹ। ਇੱਥੇ ਮੈਂ ਕਿਹਾ ਮੈਂ ਕਿਹਾ ਚਾਹ ਕੌਣ ਤੈਨੂੰ ਪੜਾਵੇ ਮੈਂ ਕਿਹਾ ਕੌਣ ਪੜਾਵੇ ਮੈਂ
ਲਾ ਜੀ ਬੀਬੀ ਦਾ ਆਇਆ ਦੋਤਾ ਸਭ ਤੋਂ ਛੋਟਾ ਦੋਤਾ ਆਏ ਮਿਲਦਾ ਜੱਫੀ ਪਾ ਹੈ?
ਅਰੇ ਜਾਣਾ ਆ ਖਾਣੀ ਆ ਬਹਿ ਜਾ
ਬਸ ਚੱਲ ਜਾਣਾ ਥੋੜੀ ਦੇਰ ਤੱਕ ਆਨੇ ਕੁਰਸੀ
ਬਹਿ ਜਾ ਓ ਬੀਬੀ ਲਾਗੇ ਬਹਿ ਜਾ ਘੜੀ ਕੁ ਬਹਿ ਜਾ।
ਬਹਿ ਜਾ ਇੱਥੇ ਕੁਰਸੀ ਕਰ ਦੇ
ਕੁਰਸੀ ਲਿਆਵਾਂ।
ਆ ਅਰਸੀ ਦੀਆਂ ਪਿੰਨੀਆਂ ਖਾ।
ਗੁਰਿੰਦਰ ਤੂੰ ਖਾ ਹਾਂ ਕਿਉਂ ਕੁਛ ਨਹੀਂ ਹੁੰਦਾ ਮੈਂ ਚਾਹ ਲੱਗੀ।
ਨਾ ਮੈਂ ਨਹੀਂ ਖਾਣੀ
ਵੀ ਲਿਆਉਣ ਨਾਲ ਆ ਮੈਂ ਤਾਂ ਉਦਾਂ ਹੀ ਆ ਗਈ ਦੋ ਮੈਂ ਮੈਂ
ਇਹ ਵਿਚਾਰਾ ਮੈਂ ਕਿਹਾ ਚਾਹ ਆਪੇ ਬਣਾ ਲੈ ਤੈਨੂੰ ਸ਼ਰਮ ਹੈ ਨਹੀਂ ਕਿ ਮਾਸਾ ਵੀ ਤੈਨੂੰ ਜਾ ਆਖੇ ਲੱਗ ਜਾ
ਹਰ ਵੇਲੇ ਸ਼ਰਮ ਸ਼ਰਮ ਨਹੀਂ ਕਰਨਾ ਬਹੁਤ ਧੱਬਾ ਮਾਰ ਲੱਗੀ। ਪਹਿਲਾਂ ਉੱਥੇ ਉਹ ਆਪਾਂ ਸਾਹ ਸੁੱਕ ਗਏ ਫਿਰ ਮੈਂ ਆਈ ਨਾ ਜਦੋਂ ਕਾਕੇ ਉਹ ਬਾਥਰੂਮ ਚਾਰ ਘੰਟੇ ਮੈਂ ਕਿਹਾ ਕਿੱਥੇ ਗਈ ਅਸੀਂ ਸਾਰੇ ਦੇਖੀ ਜਾਂਦੇ ਲੱਭੀ ਜਾਂਦੇ।
ਆ।
ਲੈ ਅਜੇ ਮੈਂ ਗਈ ਹਾਂ ਅਜੇ ਗਈ ਹਾਂ ਉਹ
ਮੈਂ ਵੀ ਦੇਖਿਆ ਮੈਂ ਬੇਬੇ ਹੈ ਨਹੀਂ।
ਹੈਂ
ਜੇ ਇਹਨੂੰ ਬੀਬੀ ਜੇ ਇੰਨੀ ਫਿਕਰ ਹੋਵੇ ਤੇ ਆ ਨਾ ਜਾਣ।
ਕਿਹੜਾ ਮਜ਼ਾ ਲੱਭੇ ਮਾਰ ਇਹ ਇਹ
ਇਹ ਮੈਨੂੰ ਕਹਿੰਦੀ ਗਈ
ਫਿਕਰ ਆ।
ਹਾਂ
ਗਈ ਕਹਿੰਦੀ ਗਈ।
ਆ ਦੇ।
ਇਹ ਤਾਂ ਅੱਗੇ ਇਹ ਤਾਂ ਅੱਗੇ ਢੀਕਦੀ ਆ ਇਹ ਤਾਂ ਅੱਗੇ ਕਹਿੰਦੀ ਆ
ਮੈਂ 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 ਤਾਂ ਸ਼ੁਕਰ ਕੀਤਾ ਵੀ ਹੈ ਨਹੀਂ ਬੋਲਦੀ ਚੱਲਦੀ ਅੱਜ ਕੰਮ ਹੋ ਗਿਆ
ਆ ਦੇਖਿਆ?
ਨਹੀਂ
ਅਜੇ ਨਹੀਂ ਜਾਂਦੀ।
ਦੇਖੀ ਇਹ ਇਹ ਤਾਂ ਅੱਗੇ ਢੀਕਦੀ ਵੀ ਬਸ ਅਜੇ ਹਾਂ ਅਜੇ ਮੈਂ ਗਈ ਸੀਗੀ।
ਨਹੀਂ ਅਮਰਤ ਵੀ ਕਹਿੰਦਾ ਕਹਿੰਦਾ ਬੜਾ ਚਿਰ ਹੋਇਆ ਉਹ ਤੇ ਮੈਂ ਤੇ ਕਿੰਨੀ ਦੇਰ ਦੀ ਗਈ ਬਾਹਰ ਹਾਂ
ਹਾਂ।
ਆ ਚੰਗੀ ਗੱਲ ਆ ਘੰਟਾ ਆਪਾਂ ਦੇਖਦੇ ਰਹੇ ਬਾਹਰ ਦੇਖਦੇ
ਆਹੋ ਮੈਂ ਆਲੇ ਦੁਆਲੇ ਦੇਖ ਕੇ ਫਿਰ ਮੈਂ ਬਾਜ ਮਾਰੀ।
ਇਹ ਹੈ ਨੀ
ਦੇ ਗੱਲਾਂ ਦੇਖੀਆਂ?
ਤੇ ਹੁਣ ਹੌਲੀ ਹੌਲੀ ਜਾਣਾ ਹੈਗਾ ਹੈ
ਆ ਆ ਉਮਰ ਝੂਠ ਬੋਲਣ ਦੀ ਨਹੀਂ।
ਮੈਂ ਬਾਜ ਮਾਰੀ।
ਸੱਚ ਬੋਲਣਾ
ਤੈਨੂੰ ਪਤਾ ਨਹੀਂ ਭੁੱਖੀ ਤੇ ਬੈਠੀ ਸੀ ਕਹਿੰਦੀ ਨਾ
ਰੋਟੀ ਦੇ ਕੇ ਗਈ ਫਰੂਟ ਦੇ ਕੇ ਗਈ ਨਾਲੇ
ਸੰਤਰਾ ਇੱਕ ਦੇ ਗਈ ਮੈਨੂੰ ਕਹਿੰਦੀ। ਫਰੂਟ ਕਿਹੜਾ ਦਿੱਤੇ
ਫਰੂਟ ਦੇ ਗਈ ਇੱਕ ਸੰਤਰਾ।
ਸੋ ਫਰੂਟ।
ਕੁੱਤਿਆ ਤੈਨੂੰ ਮੈਂ ਸਾਰਾ ਸ- ਛੱਡ ਕੇ ਗਈ ਮੈਂ ਕਿਹਾ ਤੈਨੂੰ ਦੇਣਾ ਤੇ ਤੂੰ ਹੀ ਨਾ
ਓ ਓਹੋ।
ਉਹ ਸੰਤਰੇ ਨਾਲ ਤਾਂ ਹੋਰ ਭੁੱਖ ਲੱਗਦੀ ਆ।
ਆ ਇਹ ਨਹੀਂ ਪਤਾ ਉਹ ਪਾਣੀ
ਕਿਲੋ ਦਾ ਸੰਤਰਾ ਹੀ ਕੋਈ।
ਉਹ ਭਾਵੇਂ ਸੰਤਰੇ ਨਾਲ ਭੁੱਖ ਲੱਗਦੀ ਹੋਰ।
ਪਾਣੀ ਤੇ ਪਾਣੀ ਸੀਗਾ।
ਤੇ ਆ ਕੁੱਤੇ ਤੈਨੂੰ ਮੈਂ ਕਿਹਾ ਸੀ ਸੇਬ ਵੀ ਨਾਲ ਦੇ ਦੀ।
ਆ, ਉਹ ਮੈਂ ਆਪੇ ਤੇ ਕਿਹਾ ਸੇਬ ਨਾ ਦਈ।
ਤੈਨੂੰ ਤੇ ਬਸ ਆ ਕਾਕੇ ਤੂੰ ਖਾ ਇਹਨਾਂ ਦੀਆਂ ਗੱਲਾਂ ਦਫਾ ਕਰ
ਇਹ ਕਹਿੰਦੀ ਸੇਬ ਸੁ- ਕਹਿੰਦੀ ਸੇਬ ਨਾ ਦਈ ਇਹਨੂੰ ਇੱਕ ਸੰਤਰਾ ਦੇ ਦੂ ਦਈ।
ਚਾਹ ਨਾਲ ਲਿਆ ਨਾ ਚਾਹ ਦੇ ਨਾਲ ਗੱਲ ਬਣਨੀ
ਚਾਹ ਮੈਂ ਲਿਆਉਣ ਲੱਗੀ ਮੈਂ ਤੇ ਚਾਹ ਬਣਾਉਣੀ ਕਿ ਮੈਂ ਕਿਹਾ ਦੇਖ ਕੇ ਤਾਂ ਮੈਂ ਹੈਗੇ ਕਿ ਨਹੀਂ ਉੱਤੇ ਕੋਠੇ ਤੇ ਮੈਂ ਤਾਂ ਦੌੜੀ।
ਆਹੋ ਆਹੋ ਮੈਨੂੰ ਆ ਫਿਕਰ ਪੈ ਗਿਆ।
ਆਏ ਦੇਖ।
ਆ ਅਜੇ ਮੈਂ ਗਈ ਆ ਹੌਲੀ ਹੌਲੀ ਜਾਣਾ ਹੈ, ਹੁਣ ਕਿੱਦਾਂ ਕਰਨਾ ਇਹ ਤਾਂ ਗਈ ਆ ਮੈਂ।
ਗੱਲਾਂ ਸੁਣੀਆਂ ਇਹਨਾਂ ਦੀਆਂ
ਕਦੇ ਨਹੀਂ
ਮੈਂ ਬਾਜ ਕਿਉਂ ਮਾਰੀ ਇਸੇ ਕਰਕੇ?
ਇੱਧਰ ਪੁੱਛ ਇੱਧਰ ਪੁੱਛ ਉਧਰ ਹੀ ਬੋਲ
ਉਹ ਬਾਬਾ ਮੈਂ ਖਾਧੀ ਤੇ ਹੈ ਤੂੰ ਆਪੇ ਮਾਰ
ਉਹ ਤੇਰਾ ਭ- ਉਹ ਉਹ-
ਡੰਡਾ ਫੜ ਡੰਡਾ
ਦਿੱਤਾ ਉਹਨੇ ਕਿਹਾ ਕੁੰਡੀ ਦੇ ਨਾ ਕਿੱਦਾਂ ਆ
ਉਹ ਤੇਰਾ ਭਲਾ ਹੋ ਜੇ ਉਹ ਤੇ- ਓਏ ਆਹ ਦਬਕਾ ਬੀਬੀ ਬੜਾ ਭੈੜਾ ਮਾਰਿਆ ਓਏ ਆੜਾ ਆਹ ਦਬਕਾ ਮਾਰਿਆ ਮਾੜਾ।
ਪਿੱਛੇ ਫੜੀ ਜਰਾ ਕੁ।
ਉਹ ਮੈਂ ਜਰਾ ਕਿ ਦੱਸਾਂ ਮੈਂ
ਤੇਰੇ ਪੁੱਤ ਦੇ ਸਾਹਮਣੇ ਪੁੱਤ ਨੇ
ਹਾਂ ਦੇ ਹਾਂ ਦੇ ਹਾਂ ਹੀ
ਬੀਬੀ ਛੱਡ ਦੇ ਦੇ ਦੇ।
ਮਾਰਿਆ
ਦੇ
ਮੋਰਾਂ 'ਚ ਛੱਡ ਦੇ ਇੱਕ।
ਹੈ ਤਬਕੇ ਮਾਰਦੀ ਫਿਰਦੀ ਕਿਆ
ਕੁਸ ਗਿਆ ਪੁੱਤ ਤੇਰਾ ਕੁਸ ਗਿਆ ਕੁਸ ਗਿਆ ਦੇ ਲੈ ਏਡੀ ਜੁਰਤ ਨਾਲ ਮੈਂ ਦਾਬਾ ਮਾਰਿਆ ਨਹੀਂ ਤਾਂ ਕੋਈ ਹੋਰ ਹੁੰਦਾ ਤਾਂ ਕਹਿੰਦਾ ਮੇਰੀ ਮਾਂ ਨੂੰ ਬੋਲਣ ਦੀ ਉਹ ਤੇ ਵਿਚਾਰਾ
ਨਹੀਂ ਹੈਂ
ਉਹ ਤਾਂ ਤੂੰ ਮੋਮ ਬਣਾਤਾ ਹੱਟੀ ਵਾਲੇ ਸਿਰ ਚ ਪਾਤਾ ਅੱਜ ਤੂੰ ਹੈ
ਉਹ ਤੇ ਵਿਚਾਰਾ ਅੰਦਰ ਮੈਂ ਪਿੰਨੀ ਦਿੱਤੀ ਨਾ ਜਿੱਦਣ ਆ ਸਾਰਿਆਂ ਨੇ ਪਸੰਦ ਕੀਤੀਆਂ ਅਲਸੀ ਦੀਆਂ ਪਿੰਨੀਆਂ ਇਹਦੇ ਵਾਸਤੇ ਸਪੈਸ਼ਲ ਬੋਲਣਾ ਨਹੀਂ ਮੇਰੀ ਗੱਲ ਸੁਣਨੀ ਪਹਿਲਾਂ।
ਉਹ ਮੈਂ ਕਿਹੜੀ ਤਾਂ ਮੈਂ ਪਸੰਦ ਨਹੀਂ ਕੀਤੀ ਹੈ ਹਾਂ ਤੂੰ
ਕਹਿੰਦੀ ਆ ਚਾਹਣੀ ਚੜਾਤੀ ਆ ਉਹ ਕੀਤਾ ਆਹ ਕੀਤਾ ਆ ਬਸ ਬਸ।
ਐ ਨਾ ਕਰ ਕੇ ਓਏ।
ਸ਼ਰਮ ਕਰ ਲੈ ਸ਼ਰਮ ਥੋੜੀ ਬਹੁਤੀ।
ਨਹੀਂ ਕਰਦੀ।
ਕਿਉਂ ਨਹੀਂ ਕਰਨੀ?
ਨਹੀਂ ਕਰਦੀ।
ਫਿਰ ਫਿਰ ਕੇ ਆ ਗਈ ਆ ਹੁਣ ਬਸ ਲੱਠੇ ਚੜੀ ਆ।
ਹੂੰ ਉਹ ਪਤਾ ਗੱਲ ਹੁਣ ਬੈਟਰੀ ਚਾਰਜ ਹੋ ਗਈ ਨਾ ਇਹਦੀ ਹੁਣ
ਦੇਖਿਆ ਚਾ ਦੇਖਿਆ ਚਾ ਚਾ ਦੇਖਿਆ।
ਆਹੋ ਉਹ ਤੇ ਗੱਲ ਉਹ ਉਹ ਭਰਾਵਾਂ ਕੋਲ ਹੋ ਕੇ ਆਈ ਨਾ ਆਏ ਆਏ ਆਏ।
ਐਦਾਂ ਮੈਂ ਪੇਕਿਆਂ ਦੇ ਗਈ ਹਾਂ ਆਈ ਆ ਤੇ ਭਰਾ ਮੇਰੇ ਕਹਿੰਦੇ ਭਰਾ ਮੇਰੇ ਕਹਿੰਦੇ ਨੀ ਚੰਗੀ ਤਰ੍ਹਾਂ ਬੁੱਢੀ ਦੀ ਤਸੱਲੀ ਕਰਾਇਆ ਕਰ
ਕੋਈ ਗੱਲ ਨਹੀਂ। ਆਹ, ਮੇਰੇ ਲਾਗੇ ਹੋ ਤੇਰੇ ਭਰਾ ਦਾ ਸਾਹਮਣੇ ਨਾ ਪਾਏ ਹੈ ਗਿਆ ਹੁਣ ਆਏ ਮੇਰੇ ਦੋਤੇ ਸ਼ੇਰਾਂ ਵਰਗੇ।
ਆ ਕਹ ਦੇ ਮੇਰੇ ਦੋਤੇ ਕਹਿ ਮੇਰੇ
ਉਹ ਤੇ ਮੇਰੇ ਵੱਲ ਦੇ ਆ ਉਹ ਮੇਰੇ ਵੱਲ ਦੇ ਆ
ਆ ਤੇਰੇ ਹਾਲ ਦੇ ਜ਼ਰੂਰ ਮੇਰੇ ਹਾਲ ਦੇ ਵੀ ਹੈਗੇ ਹੀ ਆ ਹੈਂ।
ਤੇਰੇ ਹੱਲ ਦੇ ਇੱਥੇ। ਆ ਆ ਅਸਲ ਵਿੱਚ ਬੀਬੀ ਮੇਨ ਗੱਲ ਹੈਗੀ ਇੱਧਰ ਆ ਆ ਨਹੀਂ ਬੋਲ
ਇੱਧਰ ਇਹ ਇਹ ਤਾਂ ਬਸ।
ਇਹ ਤਾਂ ਬਸ।
ਨਹੀਂ ਹੁਣ ਫੜਾਂ ਧੌਣੋਂ ਫਿਰ ਇਹਨੂੰ।
ਏਦਾਂ ਹੀ ਇਹ ਤਾਂ ਇਹ ਖਰੇ ਕੀ ਇਲਾਜ ਕਰਾਤਾ ਇਹਦਾ ਇਹ ਤਾਂ ਹੁਣ ਬੋਲਦਾ
ਆਹ ਬੀਬੀ ਅੱਗੇ।
ਉਹ ਚਾਹੁੰਦੀ ਪਤਾ ਕੀ ਆ ਵੀ ਇਹ ਕਿਸੇ ਤਰ੍ਹਾਂ ਡੈਡੀ ਆ ਤਾਂ ਨਾ ਗੱਲ ਪਏ ਫੇਰ ਬੜੀ ਠੰਡੀ ਰਹਿੰਦੀ ਹੁਣ ਗੁੱਸਾ ਚੜਦਾ ਵੀ ਇਹ ਬੋਲਦਾ ਨਹੀਂ।
ਇੰਨਾ ਨੀ ਵੀ ਮੇਰੀ ਮਾਂ ਨੂੰ ਏਦਾਂ ਬੋਲਦੀ ਹੈ।
ਹੁਣ ਫੜਾਂ ਧੌਣੋਂ ਫਿਰ ਇਹਨੂੰ।
ਹੈਂ?
ਫੜਾਂ ਧੌਣੋਂ ਇਹਨੂੰ।
ਨਹੀਂ ਤਾਂ ਹੁਣ ਕਾਹਨੂੰ ਫੜਨਾ
ਤੇ ਮੈਨੂੰ ਤਾਂ ਰੋਟੀ ਮਿਲ ਜਾਣੀ
ਕਹਿ ਚੱਲ ਫੜ ਕੇ ਦਿਖਾ ਨਹੀਂ ਕਹਿ ਚੱਲ ਫੜ ਕੇ ਦਿਖਾ ਬੀਬੀ ਕਹਿ ਫੜ ਕੇ ਦਿਖਾ।
ਤੂੰ ਮੈਂ ਨਹੀਂ ਧੌਣ ਆ ਫੜ ਕੇ ਦਿਖਾ ਹੱਥ ਫੜ ਲੈਂਦੀ ਧੌਣ ਤੈਨੂੰ
ਨਹੀਂ ਮੈਨੂੰ ਤਾਂ ਰੋਟੀ ਮਿਲ ਜਾਣੀ ਤੈਨੂੰ ਨਹੀਂ ਮਿਲਣੀ ਫਿਰ।
ਮੈਂ ਮੈਂ ਰੋਟੀ ਜ਼ੋਰ ਨਾਲ ਖਾਣੀ ਹੈ।
ਇਹ ਅੱਜ ਇਹਦੀ ਬੈਟਰੀ ਚਾਰਜ ਹੋਈ
ਹੋਰ ਨਾ
ਹਾਂ ਬਸ
ਹੋਰ ਫਿਰ ਗੁਰਿੰਦਰ ਕਿਦਾਂ ਠੀਕ ਠਾਕ ਹੈ ਸਿਹਤਾਂ
ਆ ਪੰਜ
ਸਭ ਵਧੀਆ ਹਾਂ ਠੀਕ
ਕਾਇਮ ਆ? ਅੱਜ ਟਾਈਮ ਕੱਢ ਕੇ ਆਇਆ ਲੈਬੋਰਟਰੀ ਚ ਹੈ।
ਤੂੰ ਅੰਦਰ ਇਹ ਤਾਂ ਅੰਦਰ ਸੀਗਾ।
ਮੈਂ ਅੰਦਰ ਥੱਲੇ ਬੈਠਾ ਸੀਗਾ।
ਮੈਂ ਫਿਰ ਉਧਰ ਮਿਲ ਆਇਆ ਉਹਨਾਂ ਨੂੰ ਜਾ ਕੇ ਮੈਂ ਚੱਲ ਮਿਲ ਆਉਣਾ ਹਾਂ ਨਹੀਂ
ਮਿਲਿਆ ਸੀਗਾ ਅੱਛਾ ਅੱਛਾ ਮੈਂ ਫਿਰ ਉੱਧਰ ਜਾ
ਮੈਂ ਟੀਵੀ
ਅਮਰਤ ਨਹੀਂ ਮਿਲਿਆ ਮੈਂ ਉਧਰ ਵੀ ਚਲ ਗਿਆ ਸੀਗਾ।
ਮੈਂ ਟੀਵੀ ਦੇਖਣ ਡਿਆ ਸੀ ਥੱਲੇ।
ਆਹੋ ਉੱਧਰ ਚਲੇ ਇਹ ਅਮਰ ਤਾਂ ਅੰਦਰ ਹੀ ਉਹ ਕ- ਨਾਲ
ਹੂੰ
ਤੁਹਾਨੂੰ ਹੁਣ ਕੀ ਚਾਹੀਦਾ?
ਕਮਲਾ ਹੀ ਬੈਠੇ ਆ।
ਇਹਨਾਂ ਨੂੰ ਕੀ ਚਾਹੀਦਾ? ਇਹਨਾਂ ਨੂੰ ਗਾਲਾਂ ਹੀ ਚਾਹੀਦੀਆਂ ਬੀਬੀ ਕੋ ਜਿਹੜੀਆਂ ਪੈ ਰਹੀਆਂ ਆ।
ਇਹ ਗਾਲਾਂ ਨਹੀਂ ਪਈਆਂ ਅਜੇ।
ਕੱਲੀ ਅਲਸੀ ਦੀਆਂ ਹੀ ਆ ਕੱਲੀ ਅਲਸੀ ਆ ਨਾ।
ਹਾਂ ਅਲ ਕੱਲੀ ਅਲਸੀ ਪਾਈ ਹੈ ਵਿੱਚ ਕੋਈ ਹੋਰ
ਬਦਾਮ ਬਦੂਮ
ਨਹੀਂ ਉਹ ਮੈਂ ਗ੍ਰਾਈਂਡ ਕਰਕੇ ਪਾਏ ਆ।
ਬੰਦ ਕਰਕੇ ਲੈ ਹੁਣ ਨਾ ਜੇ ਵਿੱਚ ਹੁਣ ਤਾਂ
ਉਹ ਸਾਰਾ ਕੁਝ ਪਾਇਆ
ਹੈਲੋ
ਤੁਸੀਂ ਕਿਸੇ ਨੇ ਪਾਏ ਉਹ
ਗ੍ਰੈਂਡਫਾਦਰ
ਗ੍ਰੈਂਡ ਕਰਕੇ ਪਾਏ।
ਉਹ ਦੱਸਾਂ ਉਹ ਉਹ ਠੂਠੀ
ਉਹ ਜ਼ਿਆਦਾ ਬਰੀਕ ਹੋ ਗਈ ਜਿਹੜਾ।
ਨਹੀਂ ਨਹੀਂ ਚਾਹ ਨਹੀਂ ਪੀਣੀ
ਠੂਠੇ ਦੇ ਡੱਕਰੇ ਆ ਮਾੜੇ ਮਾੜੇ
ਹਾਂ
ਕਹਿੰਦੀ ਕਿੱਥੇ ਨਹੀਂ ਜਾਂਦੇ ਤਾਂ ਮੈਂ ਬਰੀਕ ਕਰਕੇ ਪਾਏ ਅੱਛਾ।
ਹੋਰ ਕੁਛ ਨਹੀਂ
ਕਿਸੇ ਪਾਸੇ ਨਹੀਂ ਖਲੋਣ ਦੇਣਾ।
ਆ ਲੈ।
ਹਮ। ਨਹੀਂ ਕੋ ਬਦਾਮ ਸਾਹ ਹੈਗੇ ਬਦਾਮ ਤਾਂ ਪਾਏ ਨੀ ਤੂੰ।
ਫੇਰ ਕਹਿੰਦੀ ਦੰਦਾਂ 'ਚ ਅੜਦੇ ਮੈਂ ਪੀਹ ਕੇ ਪਾਏ ਆ।
ਆ ਉਹ ਨਹੀਂ ਪਾਏ ਬਦਾਮ ਨਹੀਂ ਪਾਏ।
ਆਹ ਠ- ਠੂਠੀ ਆ ਪਾਈ ਤੋਂ ਨਾ ਤੇ ਦੰਦਾਂ
ਇਹਨੇ ਆਪ ਚੋਰੀ ਖਾ ਲਏ ਹੋਣੇ ਬਦਾਮ
ਆਹ
ਬਦਾਮ ਕਦੇ ਨਹੀਂ ਪਾਏ ਕਿਸੇ ਚੀਜ਼ 'ਚ ਇਹਨੇ।
ਜਿਹੜੀਆਂ ਮੈਂ ਆਪਣੀ ਬਣਾਈਆਂ ਉਹਨਾਂ 'ਚ ਪਾਇਆ ਇਹਦੀ ਸਿਰਫ ਕੱਲੀ ਅਲਸੀ ਬਣਾਈ ਆ।
ਆਹ ਦੇਖਿਆ
ਇਹਦੇ ਤੇ ਨਹੀਂ ਕੋਈ ਪਾਣਾ
ਵੀ ਅਲਸੀ ਹੈ ਕੱਲੀ
ਦੇਖ ਲੈ
ਇਹਦੀ
ਅਲਸੀ ਕੱਲੀ ਆ
ਕੱਲੀ ਆਸੀ ਹੈ।
ਅਲਸੀ ਆ ਕੱਲੀ
ਗਰਮੀ ਪੈ ਜਾਣੀ ਹੈ ਨਾ।
ਆ ਕੱਲੀ ਆਸੀ ਹੈ। ਕੱਲ ਮੈਂ ਅੱਜ ਮੈਂ ਅੱਧੀ ਅੱਧੀ ਚੁੰਨੀ ਖਾਧੀ ਆ ਅੱਧੀ ਖਾਧੀ। ਨਾ ਮੈਂ ਅੱਧੀ ਅਹ, ਅਹ, ਸਾਰੀ ਖਾ ਲਈ ਹੁੰਦੀ ਜਿਹੜੀਆਂ ਤਾਂ ਹੈਗੀਆਂ।
ਕਿਸੇ ਪਾਸੇ ਕਿਸੇ ਪਾਸੇ
ਬੀਬੀ ਵੀ ਆਪਣੇ ਕੋ ਆਪਣੇ ਦੋਤੇ ਬਾਰੇ ਕੋਈ ਕਹਿਣਾ ਚਾਹੇਂਗੀ?
ਦੂਸਰੇ ਬਾਰੇ ਕੀ ਕਹਿਣਾ ਚਾਹੀਦਾ ਤਾਂ ਵਿਚਾਰਾ ਆ ਗਿਆ ਮਿਲਣ ਮੈਨੂੰ
ਆਇਆ ਹਾਏ ਕਿੱਦਾਂ ਦੰਦੀਆਂ ਨਿਕਲਦੀਆਂ ਹੁਣ
ਹਾਂ ਨਹੀਂ ਗੱਲ ਤੇ ਕਰ ਲੈਂਦੇ।
ਮੈਨੂੰ ਮਿਲਣ ਆ ਗਿਆ ਮੈਨੂੰ ਹੈ ਰਾਜੀ ਰਹਿ ਮਹਾਰਾਜ ਤੰਦਰੁਸਤੀਆਂ ਰੱਖੇ ਲੰਮੀਆਂ ਉਹ ਪਿਆਰ ਮੇਰਾ ਲੈ ਮੇਰਾ ਪਿਆਰ ਬਹੁਤ ਹੈ ਮੇਰੇ ਦੋਤੇ ਪਤਾ ਬਹੁਤ ਚੰਗੇ ਆ ਨਿਆਣੇ ਏਦਾਂ ਦੇ ਦੋਤੇ ਕਿਸੇ ਦੇ ਵੀ ਹੈ ਨਹੀਂ ਏਦਾਂ ਦੇ ਮੇਰੇ
ਹੈਂ? ਕਿੰਨਾ ਪਿਆਰ ਕਰਦੀ ਇਹਨਾਂ ਨੂੰ? ਹਾਂ ਮੈਂ ਦੇਖਿਆ ਸਾਡੀ ਫੇਰ ਤਾਰੀਫ ਚੱਲ ਗਈ। ਸਾਨੂੰ ਹਾ- ਮੇਰੀ ਨਾ ਕਰੀ ਕਿਤੇ।
ਰੋਟੀ ਖਾਣੀ ਵਾਲਾ
ਨਹੀਂ ਤੇ ਤੇ ਵੀ ਠੀਕ ਆ।
ਨਾ ਨਾ ਬਸ
ਹਾਂ।
ਪੋਤੇ ਵੀ ਠੀਕ ਆ।
ਚੱਲ ਜਾਣਾ ਬਸ ਮੈਂ ਹੁਣ।
ਨਹੀਂ ਖਾਦਾ ਤੇ ਨਹੀਂ ਰੋਟੀ ਰੋਟੀ ਤੂੰ
ਮੈਂ
ਪੋਤੇ ਵੀ
ਖਾਧੀ ਚਾਹ ਪੀਤੀ ਵੇ ਰੋਟੀ ਬਣੀ ਆ।
ਚਾਹ ਪੀ ਕੇ ਆਇਆ ਅੱਜ ਹੂੰ ਹੂੰ ਕੋਈ ਨਹੀਂ ਕੋਈ ਨਹੀਂ।
ਖਾ ਲੈ ਇੱਕ ਅੱਧਾ ਫੁਲਕਾ।
ਬਣੀ ਆ ਬ- ਬਾਟੇ ਬਣਾ ਕੇ ਲਿਆਈ ਉਧਰ।
ਆਹੋ ਰਾਹ ਚੋਂ ਲੈ ਕੇ ਆਈ ਹੋਟਲ ਤੋਂ
ਆਹਾ।
ਰਾਤ ਬਣਾ ਕੇ ਲਿਆਈ ਰੋਟੀ।
ਆਈ ਇੱਧਰ ਟਾਵਰ ਨਹੀਂ ਦੇਖੀ ਅੱਜ ਇੱਧਰ।
ਆ ਦੇਖ ਤਾਂ ਸਹੀ
ਹਾਂ ਮੁੰਡਾ ਬਣਿਆ ਬਾਪੂ ਤੇ ਹੈਂ। ਆਏ।
ਤਾਂ ਹੋਰ ਮੁੰਡਿਆਂ ਨੂੰ ਕਿਤੇ ਘੱਟ ਤੇ ਬਾਲ ਚਿੱਟੇ ਹੋ ਗਏ ਤੇ ਕੀ ਹੋ ਗਿਆ?
ਆਹ, ਤੇ ਲਾਲੀ ਵੇਖ ਚਿਹਰੇ ਤੇ। ਇਹ ਕੋ ਲੱਗਦਾ ਕਿ ਮਾਲ ਮਤਾ ਹੀ ਸ਼ੱਕ ਤਾਂ ਜਿਹੜਾ ਲਾਲ ਰੰਗ ਰਹਿੰਦਾ ਆ ਹੈਂ ਬੀਬੀ?
ਲੈ
ਹਾਂ
ਸਾਨੂੰ ਤੇ ਕਹਿੰਦੀ ਰਹਿੰਦੀ ਮੈਨੂੰ ਤਾਂ ਮਾਲ ਮੱਤਾ ਤੇ ਬਾਪੂ ਖਾਂਦਾ ਆ। ਜਿਹੜਾ ਲਾਲ ਰੰਗ ਰਹਿੰਦਾ ਹੱਥ ਜੋੜ ਲੈ। ਆ ਜਿਹੜਾ ਹੱਥ ਜੋੜਦੇ ਨਾ ਇਹ ਬੀਬੀ ਇਹ ਮਾਲ ਮੱਤੇ ਵਾਲੇ ਬੰਦੇ ਦੇ ਜੁੜਦੇ ਆ।
ਤਾਂ ਮੈਨੂੰ ਕੀ
ਹੈਂ
ਨਹੀਂ
ਮੈਂ ਕਿਹੜਾ ਕਿਸੇ ਨੂੰ ਲਿਆ ਕੇ ਦੇਣੇ ਖੜਕੋ ਜੋ ਮਰਜ਼ੀ ਖਾਓ
ਤੇ ਡੈਡੀ ਨੂੰ ਤਾਂ ਕਦੀ ਕਿਹਾ ਨਹੀਂ ਤੂੰ।
ਨਹੀਂ ਮੈਂ ਕੋਈ ਖਾਣਾ ਆ ਮੈਂ ਅਜਾ ਕੰਮ ਕਰਦਾ ਕੋਈ ਨਾ ਪੀਣੇ ਨਾ ਖਾਣੇ ਕੋਈ ਨਹੀਂ
ਵਾਹ।
ਆਏ
ਰੱਬ ਰੱਬ ਕਰੀਦਾ ਵਧੀਆ।
ਕੀ ਪਤਾ ਮਹਾਰਾਜ ਜਾਣਦਾ ਤੁਸੀਂ ਜਾਣੋ ਜੇ ਜਾਣ ਮੈਨੂੰ ਕੀ ਪਤਾ ਹੁਣ।
ਆ ਹਾਂ।
ਕਿਸੇ ਦੇ ਦਿਲ ਦਾ।
ਡੈਡੀ ਉਹ ਤਾਂ ਜਵਾਨੀ 'ਚ ਫੇਰ ਬੋਤਲ ਢਕਾਰ ਲੈਣੀ ਸੀ ਇੱਕ ਪੂਰੀ।
ਹਾਂ ਬਥੇਰੀ ਪੀਤੀ ਬੜੀ
ਪੂਰੀ ਇੱਕ ਬੋਤਲ ਪੀਤੀ ਇੱਕ ਨਹੀਂ ਕੱਲੇ ਨੇ ਇੱਕ ਬੋਤਲ।
ਬਹੁਤ ਕੱਲੇ ਨੇ ਦੋ ਤਿੰਨ ਵਾਰੀ ਪੀਤੀ ਬੋਤਲ ਕੱਲੇ ਨੇ।
ਬਥੇਰੀ ਪੀਤੀ
ਬੱਲੇ ਤੇ ਫੇਰ ਘਰ ਆ ਜਾਂਦੇ ਰਹੇ ਹਾਂ।
ਪਰ ਇੱਕਦਮ ਨਹੀਂ ਤਿੰਨਾਂ ਚੌਂ ਘੰਟਿਆਂ ਚ
ਆਹੋ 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 ਤੇ ਫਿਰ ਘਰ ਆ ਜਾਂਦੇ ਰਹੇ ਫਿਰ ਵਧੀਆ ਤਰੀਕੇ ਨਾਲ।
ਇੱਕ ਵਾਰ ਡਾਲਾ ਵਾਲਾ ਆਇਆ ਇਹ ਪੀ ਕੇ ਤੇ
ਘਰ ਆਉਂਦੇ ਰਹੇ ਵਧੀਆ
ਹੈਂ?
ਉਹ ਸੀਗਾ ਉੱਥੇ ਉਹ ਠਾਕਰ ਦੁਆਰੇ ਦਾ ਸੀ ਉਹ ਮੁੰਡਾ ਕੀ ਉਹਦਾ ਨਾਂ ਹੁੰਦਾ ਸੀ ਝੀਰਾਂ ਦਾ ਉਹਦੇ ਨਾਲ ਆ ਤੇ ਰੱਜੇ ਆ ਇਹ
ਹਾਂ ਚਮੇਲ ਸਿੰਘ
ਹਾਂ।
ਡਾਲੋ ਵਾਲਾ ਆਇਆ ਤਾਂ ਮੇਰੇ ਪੈਰੀਂ ਪਈ ਜਾਵੇ ਮੇਰੀਆਂ ਲੱਤਾਂ ਕੁੱਟੀ ਜਾਵੇ।
ਹਾਂ। ਅੱਛਾ।
ਹੈ ਬੀਬੀ ਗਲਤੀ ਹੋ ਗਈ ਬੀਬੀ ਗਲਤੀ ਹੋ ਗਈ ਬਥੇਰਾ ਕੋਈ ਕਹੀਦਾ ਹੈਗਾ ਮੈਂ ਲੈ ਮੈਂ ਬਥੇਰਾ
ਤੇ ਬੀਬੀ ਤੂੰ ਕਹਿੰਦੀ ਨਹੀਂ ਹੁੰਦੀ ਸੀ ਕੋ ਨਹੀਂ ਕਿ ਆਪਣੇ ਪੁੱਤ ਨੂੰ ਥੋੜੀ ਕਿਹਾ ਹੁੰਦਾ।
ਹੈਲੋ
ਕਾਬੂ ਰੱਖੇ ਹੈਗੇ ਜਾ ਗਾ ਮੇਰੇ ਗਾੜੀ
ਆ ਜਾ ਗਾ ਕਾਬੂ
ਨਹੀਂ ਹਜੇ ਰੁਕ ਕੇ ਆਉਣਾ
ਮੇਰੇ ਗਾੜੀ ਪੁੱਛਦੇ ਨਹੀਂ ਨਹੀਂ ਕੁ- ਕੁਸਕਦੇ ਨਹੀਂ ਮੇਰੀ
ਕਾ- ਕਾਬੂ ਹੁੰਦੇ ਤੇ ਅੱਜ ਮੰਮੀ ਦੇ ਕਾਬੂ ਹੁੰਦੇ।
ਅੱਛਾ।
ਗਾੜੀ। ਉਹ ਉਹ ਪੀ ਪਾ ਕੇ ਕਰਦਾ ਹੁੰਦਾ ਹੈਗਾ।
ਕੋ ਤੇ ਕੁਛ ਕਦਾ ਤੇ ਮੰਮੀ ਗਾੜੀ ਵੀ ਨਹੀਂ ਬਾਪੂ। ਹੈਂ?
ਉਹ ਪੀ ਪਾ ਕੇ ਕਰਦਾ ਸੀ ਏਦਾਂ ਨਹੀਂ ਬੋਲਦੇ ਉਹ ਗਾੜੀ ਨਹੀਂ ਬੋਲਦੇ।
ਹੂੰ ਹੂੰ
ਹੁਣ ਤਾਂ ਨਿਆਣੇ ਬੋਲਣ ਨਹੀਂ ਦਿੰਦੇ ਇਹਨਾਂ ਨੇ।
ਹਾਂ ਇਹ ਤਾਂ ਗੱਲ ਹੈਗੀ ਆ।
ਆਹੋ ਹੁਣ ਫੇਰ ਦੇਖ ਲੈ ਹੁਣ ਤੇ ਬੜਾ ਮਿੰਨਤਾਂ ਕਰੀ ਜਾਵੇ ਲਿਬੜੇ
ਹੂੰ
ਕੋਈ ਅਸੀਂ ਭਾਵੇਂ ਪੀਤੀ ਵੀ ਸ਼ਰਾਬ ਕੋਈ ਚੰਗੀ ਚੀਜ਼ ਨਹੀਂ ਹੈਗੀ
ਲੀੜੇ। ਲੀੜੇ ਇਹ ਪੈਂਟੇ ਦੀ ਲਿਬੜੀ ਬੁਰਾ ਹਾਲ।
ਸਹੀ ਗੱਲ ਆ
ਹੈਂ
ਕਹਿੰਦੇ ਪੈਂਟੇ ਦੀ ਲਿਬੜੀ ਬੁਰਾ ਹਾਲ।
ਛੱਡ ਜਾਏ ਨਾ ਮਾੜੀ ਮਿੱਟੀ ਜਿਹੀ ਨਾ ਲੱਗੀ ਸੀ ਪੈਂਟ।
ਕਾਹਦੇ ਨਾਲ? ਆਹ ਪੈਂਟ ਮਿੱਟੀ ਲੱਗੀ ਉਦਾਂ ਹੋਰ ਥੋੜਾ
ਆਹੋ ਮਿੱਟੀ ਲੱਗੀ ਸੀ।
ਹੂੰ
ਤੇ ਮੈਂ
ਨਾ ਅੱਜ ਤੱਕ ਕਦੀ ਡਿੱਗੇ ਲੱਗਦਾ ਜੀ ਸਵੇਰ ਨੂੰ ਪੀਓ ਇਦਾਂ ਕਦੀ ਨਹੀਂ ਪੀਤੀ।
ਹੂੰ
ਕਾਕਾ ਜਦੋਂ ਸਾਡੇ ਕਮਰੇ ਪੈਂਦੇ ਸੀ ਨਾ ਜਦੋਂ ਕਮਰੇ ਪੈਂਦੇ ਸੀ ਤਾਂ ਇਹ ਨਾ
ਹੂੰ।
ਪੇਟੀ ਲਿਆਂਦੀ ਕੋਠੀ
ਸ਼ਰਾਬ ਬੜੀ ਪੀਂਦਾ ਸੀ ਮਾਲੇ ਨੇ ਦਵਾ ਹਰ ਵੇਲੇ ਕੱਢ ਲੈਣੀ ਦੁਪਹਿਰ ਨੂੰ ਵੀ ਦੁਪਹਿਰ ਨੂੰ ਦੁਪਹਿਰ ਨੂੰ
ਉਹਨੇ ਦਿਨੇ ਸਵੇਰੇ ਵੀ ਨਾਸ਼ਤੇ ਨਾਲ ਵੀ ਦੁਪਹਿਰ ਨੂੰ ਵੀ ਉਹਨੇ
ਅੱਛਾ।
ਤੇ ਭਰਾਵਾ
ਤੇ ਸ਼ਾਮ ਨੂੰ ਵੀ।
ਹਾਂ।
ਪੰਪਲ ਕਹਿੰਦਾ ਜੇ ਪਾਪਾ ਤੁਸੀਂ ਸ਼ਰਾਬ ਪੀਣੀ ਹੈ ਤਾਂ ਮੈਂ ਚੱਲ ਜਾਣਾ। ਕਹਿੰਦਾ ਕਿੱਥੇ ਕੁੜੀ ਜਾਵੇ ਚੱਲ ਜਾਣਾ। ਕਹਿੰਦਾ ਜਿੱਥੋਂ ਮੈਂ ਉੱਥੇ ਚੱਲ ਜਾਣਾ।
ਹਾਂ।
ਪੰਪਲ ਕਹਿੰਦਾ ਪੰਪਲ ਨੇ ਤੈਨੂੰ ਸੁਧਾਰਿਆ ਤਾਂ ਪੰਪਲ ਨੇ ਇਹਨੂੰ ਸੁਧਾਰਿਆ।
ਉਹਨੇ ਫਿਰ ਛਡਾਈ ਆਪਣੀ
ਹਾਂ।
ਤਾਂ ਇਹਨੇ ਕੀ ਕੀਤਾ?
ਹੂੰ
ਲੁੱਕ ਗਿਆ ਰਜਾਈਆਂ 'ਚ ਰਜਾਈਆਂ 'ਚ ਲੁੱਕ ਗਿਆ ਰਜਾਈਆਂ 'ਚ।
ਪੰਪਲ ਨਾ ਉਹਲੇ ਹੋ ਗਿਆ ਤਖਤੇ ਜੇ ਲਾਏ ਸੀ ਉਹਨਾਂ ਦੇ ਉਹਲੇ ਹੋ ਗਿਆ ਹਾਏ ਹਾਏ ਲੱਭ ਲੱਭ ਕੇ ਪੰਪਲ ਲੁਹਾਰ ਹੋ ਗਏ
ਅੱਛਾ।
ਸਾਰੇ ਲੱਭਿਆ ਮੈਂ ਜਿਹਾ ਚੰਗੀ ਗੱਲ ਹੋਈ।
ਕਿੱਥੇ ਚਲੇ ਗਿਆ ਦਰਿਆ ਤੀਕ ਲੱਭ ਕੇ ਆਏ
ਅੱਛਾ।
ਸਾਰੇ ਲੱਭਿਆ ਵਾ ਪੰਪਲ ਜਿਹਾ ਇਹ ਲੁਕਾਇਆ ਮਾਂ ਨੇ ਸੀ ਉਹਨੂੰ।
ਪੰਪਲ ਨਾ ਲੱਭੇ ਜਾਂ ਮਗਰੋਂ ਦੇਖਿਆ ਤਾਂ ਆਹੋ
ਹਾਂ ਚੱਲ ਸਕੀਮ ਸਕੀਮ ਕੰਮ ਆ ਗਈ।
ਦੇਖਿਆ ਨਹੀਂ ਹੂੰ ਮੈਂ ਕਿਹਾ
ਆਹ ਤੇ ਮੁੜ ਕੇ ਜਦ ਦੇਖਿਆ ਤਾਂ
ਮਤਲਬ ਕਹਿ
ਭਰਾਵਾ ਆਪਾਂ ਹੀ
ਐਡੇ ਐਡੇ ਉਹਲੇ ਹੋਏ ਆ ਹੈਂ ਕਹਿੰਦਾ ਹੁਣ ਕੀ- ਕਹਿੰਦਾ ਨਾ ਭਰਾਵਾ ਮੈਂ ਨਹੀਂ ਹੁਣ ਪੀਂਦਾ ਤਾਂ ਤੂੰ
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਧੀਆਂ ਪੁੱਤਾਂ ਕਰਕੇ ਛੱਡ ਜਾਂਦਾ ਬੰਦਾ ਹਨਾ।
ਆ ਤੇ ਤੂੰ ਨਹੀਂ
ਏਦਾਂ ਨਾ ਕਰੀ
ਹੂੰ
ਫਿਰ ਨਾ ਇੱਕ ਵਾਰੀ ਇੱਕ ਵਾਰੀ ਮੰਨ ਲਾ ਇਹ ਤੇ ਨਾਲ ਮ- ਮਿਸਤਰੀ ਮੁੰਡਾ ਤੇ ਨਾਲ ਸਾਡੇ ਅਹ, ਭਰਾ ਏ ਤਾਏ ਦਾ ਪੁੱਤ ਨਿੰਮਾ
ਸਾਰੇ ਲੱਭੀਏ ਪੰਪਲ ਨਾ ਲੱਭੇ।
ਹੂੰ ਹੂੰ।
ਇੱਥੇ ਪੀਣ ਦੇ ਤੇ ਕਹਿੰਦਾ ਵੀ ਏਦਾਂ ਕਰੋ ਦਾਰੂ ਪੀ ਲਈ ਤੁਸੀਂ ਆ ਜਿਹੜੇ ਭਾਂਡੇ ਨਾ ਜੱਗ ਗਲਾਸ ਇਹ
ਭਾਂਡੇ ਚੁੱਕ ਕੇ ਲੈ ਜਾਓ
ਹੂੰ
ਸਾਰੇ ਲੈ ਜਾਓ ਨਾਲ ਇੱਥੇ ਘਰ 'ਚ ਨਹੀਂ ਰੱਖਣੇ।
ਪੰਪਲ ਸਾਡਾ ਇਸ ਗੱਲ ਬੜਾ ਕਾਨੂੰਨੀ
ਇਹ ਸ਼ੋ ਪੰਪਲ ਕਹਿੰਦਾ ਛੋ- ਅ, ਅੱਛਾ।
ਪੰਪਲ ਕਹਿੰਦਾ ਉਹ ਭਰਾਵਾ ਕਹਿੰਦਾ ਕੋਈ ਨਹੀਂ ਉਹ
ਹਾਂ ਕਹਿੰਦਾ ਇਹ ਭਾਂਡੇ ਨਹੀਂ ਇੱਥੇ ਰੱਖਣੇ ਗਲਾਸਾਂ
ਮੇਰਾ ਛੋਟਾ ਭਰਾ ਮਤਲਬ ਦੱਸ ਦਵਾਂ ਮੈਂ ਕਿਹਾ ਚਾਹਣ ਵਾਲੇ ਨੂੰ।
ਕੈਨੇਡਾ ਵਾਲਾ ਕੈਨੇਡਾ ਵਾਲਾ ਭਰਾ।
ਆਹੋ
ਹੂੰ
ਤੇ ਉਹ ਨਾ ਉਹ ਕਹਿੰਦਾ ਵੀ ਅਸੀਂ ਉਹ ਅਹ, ਭਾਂਡੇ ਥੋੜਾ ਕੜੀ ਦੇ ਆ। ਕਹਿੰਦਾ ਨਾ ਭਾਂਡੇ ਨਹੀਂ ਰੱਖਣੇ।
ਭਾਂਡੇ ਇੱਥੇ ਨਹੀਂ ਰੱਖਣੇ ਕਹਿੰਦਾ
ਉਹਨੂੰ ਭਾਂਡੇ ਉਹਨਾਂ ਨੂੰ ਚੁਕਾ ਕੇ ਉਹਨਾਂ ਦੇ ਪੱਲੇ ਬੰਨ ਕੇ ਭਾਵੇਂ ਬਾਹਰ ਉਹਨਾਂ ਰੱਖ ਦੇ ਤੇ ਪਰ ਘਰੋਂ ਘਰ ਨਹੀਂ ਉਹਨੇ ਰੱਖਣ ਦਿੱਤੇ
ਹੂੰ ਐਵੇਂ ਮਤਲਬ ਘਰੇ ਨਹੀਂ ਰੱਖੇ।
ਉਹਨੇ ਰੱਖਣ ਦਿੱਤੇ
ਭਾਂਡੇ।
ਵੀ ਸਾਡੇ ਘਰ 'ਚ ਦਾਰੂ ਦਪਾ ਨਹੀਂ।
ਪੰਪਲ ਇੰਨਾ ਅਹ ਸਕੂਲ ਨਹੀਂ ਜਾਂਦਾ ਇਹ ਦੰਦੀਆਂ ਨਾ ਖਰੜ ਤਾਂ ਮੈਨੂੰ ਨਾ ਉੱਥੇ ਪਾਟੇ ਦੀਆਂ ਨੂੰ ਦੱਸਣਾ ਅੜੀਏ ਤੇਰਾ ਪੋਤਾ ਬੜਾ ਖਰਾਬ ਹੈ।
ਸਕੂਲ ਨਹੀਂ ਜਾਂਦਾ ਤੂੰ।
ਕਹਿੰਦੇ ਤਾਂ ਆਪਣੇ ਡੈਡੀ ਨੂੰ ਦੰਦੀਆਂ ਨਾ ਖਾ ਲੈਂਦਾ ਦਾੜ੍ਹੀ ਪੁੱਟ ਛੱਡਦਾ ਉਹਦਾ ਬੁਰਾ ਹਾਲ। ਤੇ ਮੈਂ ਇਹਨੂੰ ਨਾ ਮੈਂ ਕਿਹਾ ਮੈਂ ਤੂੰ ਏਦਾਂ ਕਿਉਂ ਕਰਦਾ ਹੁੰਦਾ?
ਇਹ ਇਹ ਕਹਿੰਦਾ ਤੂੰ ਦੇਖ ਲਈ ਘੱਲ ਕੇ। ਜਾਂ ਮੈਂ ਸਵੇਰ ਦੀ ਤਿਆਰ ਵਰਸਣਾ ਕੀਤਾ ਗੁੱਟੀ ਗੱਟੀ ਕੀਤੀ ਇਹ ਆ ਜਿਹੜੀ ਹਾਂ ਇਹ ਨਾ ਉਹ ਮੰਗਲ ਦੀ ਪੈਲੀ।
ਇਹ ਦਾਸ ਦੀ ਗੱਲ ਹੋ ਰਹੀ ਆ ਮੇਰੀ। ਅੱਛਾ।
ਮੰਗਲ ਦੀ ਪੈਲੀ ਜਿਹੜੀ ਜਿਹੜੇ ਇੱਥੇ ਗਿਆ ਤਾਂ ਬਗਾ ਕੇ ਮਾਰਿਆ ਉਹਦੇ ਉਹ ਲੈ ਕਹਿੰਦਾ ਲੈ ਘੱਲ ਲੈ।
ਬਸਤਾ ਬਸਤਾ ਚੱਕ ਕੇ ਮਾਰਿਆ
ਤਾਂ ਮੈਨੂੰ ਕਹਿੰਦਾ ਤੇਰੀ ਮਾਂ ਨੂੰ ਨਾ ਮੈਂ ਡੈਡੀ ਦੀ ਮਾਂ ਨੂੰ ਬੜੀਆਂ ਗੰਦੀਆਂ ਗਾਲਾਂ ਕੱਢੀਆਂ। ਮੈਂ ਕੁੱਤਿਆ ਉਹਦੀ ਮਾਂ ਤਾਂ ਮੈਂ ਕਹਿੰਦਾ ਹੈ ਤੂੰ ਆ। ਇਹ ਨਿਆਣੇ ਦੀਆਂ ਗੱਲਾਂ ਇਹ ਨਿਆਣੇ ਦੀਆਂ ਗੱਲਾਂ।
ਇਹਨੂੰ ਪਤਾ ਨਹੀਂ ਦਾ ਡੈਡੀ ਦੇ ਡੈਡੀ ਨੂੰ ਮੈਂ ਮਾਂ ਦੀਆਂ ਗਾਲਾਂ ਕੱਢਦਾ।
ਇਹਨੂੰ ਉਹ ਮਾਂ ਦੀਆਂ ਗਾਲਾਂ ਕੱਢੀਆਂ ਤੇ ਬੜੀਆਂ ਗਾਲਾਂ ਮੈਂ ਗੰਦੀਆਂ ਗਾਲਾਂ ਕੱਢੀਆਂ।
ਇਹ ਥੋੜਾ ਹੁੰਦਾ ਸੀ ਕੋਈ ਗਾਲ ਨਹੀਂ ਕੱਢਦਾ ਸੀ। ਜੋ ਇਹਦੇ ਸਾਹਮਣੇ ਆਇਆ ਤਾਰੀ ਭੈਣ ਦਾ ਮੂਸਲ ਤੇਰੀ ਮਾਂ ਦਾ ਮੂੰਹ- ਮ- ਅਮਰੂਦ ਗਾਲ ਨਹੀਂ ਕੱਢਣੀ ਆਉਂਦੀ ਜੋ ਸਾਹਮਣੇ ਦੇਖਣਾ ਹੁੰਦਾ ਨਿਆਣੇ ਨੂੰ।
ਹੋਰ ਬਹੁਤ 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 ਪੰਪਲ ਪੰਪਲ ਦੇਖ ਲੈ ਫਿਰ ਦਸਤੂਰ ਦਾ ਪੱਕਾ ਰਿਹਾ ਦੇਖ ਲੈ ਹੈ? ਦੇਖ ਲੈ।
ਲਓ ਜੀ ਵਲੌਗ ਦੀ ਇਹਦੇ ਚੱਲ ਚਾਹ ਆ ਹੀ ਲੈਣ ਦਿੰਨੇ ਆ ਮੰਮੀ ਦੀ ਹੈਨਾ? ਫੇਰ ਕਰਦੇ ਆਂ ਗੱਲ ਅਗਲੀ।
ਆਹੋ ਫੇਰ ਸਿਰ ਤੇ ਮਾਰ ਇਹ ਆ ਦੇ। ਫੜਾ ਲੈ
ਇਹ ਨਾ ਪਿੱਛੜ ਗਈ ਜਾਂਦਾ
ਆ ਜਿਆਦੇ ਪਿੱਛੜ ਗਈ ਹੈ ਜਿਆਦੇ ਹੀ। ਹੈਂ ਆ ਦੇਖ ਲੈ ਬੇਟਾ
ਆਹ
ਦੱਸ
ਉਹ ਤੇਰਾ ਹੈ ਜਿਹੜਾ
ਉਹ ਦਿੱਤੇ ਆਹ ਹੀ ਸੁਣਨਾ ਸੀ ਇਹਨਾਂ ਨੇ
ਲੱਖ ਲਾਂ ਤੇ ਤੇਰਾ ਤੇਰਾ ਚਾਹ ਪਾਉਣ ਦਾ ਤੇ
ਹਾਂ।
ਤੂੰ ਤਾਂ ਤਾਂ ਹੀ ਯਾਦ ਕਰਨੀ ਵੀ ਆਈ ਨਹੀਂ ਆਈ ਇਹਦੀ ਨਾ ਬੀਬੀ ਦੀ ਜਾਨ ਆਈ ਨਹੀਂ ਦੇਖ ਲਾ ਚੱਲ ਗਈ ਅੱਜ ਵੀਡੀਓ ਵੀ ਨਹੀਂ ਬਣੀ।
ਆਹ ਮੈਂ ਉਹਨੇ ਦਵਾਈ ਦੇਣ ਲਈ
ਕਹਿੰਦੀ ਕਹਿੰਦੀ ਅੱਜ ਵੀਡੀਓ ਵੀ ਨਹੀਂ ਬਣੀ। ਬੜੀ ਚੀਜ਼ ਆ ਬੀਬੀ ਵੀ ਹੈ?
ਇਹਨੂੰ ਇਹ ਦੁੱਖ ਲੱਗਿਆ ਵੀ ਅੱਜ ਦੋਵੇਂ ਜਣੇ ਚਲੇ ਗਏ ਕਿਤੇ।
ਆਹੋ ਗੱਲ ਆ ਲੈ।
ਪੀੜ ਤੇ ਆ ਹੋਣ ਡਈ ਸੀ।
ਹੁੰਦੀ ਆ। ਦੋਏ ਜਾਣੇ ਚਲੇ ਗਏ। ਵੇਖ ਲੈ।
ਗੱਲਾਂ ਸੁਣੀਆਂ ਇਹਦੀਆਂ?
ਗੱਲਾਂ? ਇਹ ਪੁੱਛ ਇਹ ਹੁਣ ਇਹ ਅੱਜ ਲਾ ਲਿਓ ਅੱਜ ਅੱਜ ਲਾ ਲਿਓ ਹੋ ਕੇ ਆਈ ਅੱਜ ਨਹੀਂ ਇਹ ਕਿਸੇ ਚ ਰਲਦੀ ਆ ਕਹਿੰਦੇ ਹੁੰਦੇ ਨਾ ਆਖੇ ਬ- ਬ- ਅਹ ਕੀ ਕਹਿੰਦੇ ਨੇ ਮੁੜਦੀ ਝੱਡੀ ਕਹਿੰਦੇ ਹੁਣ
ਦੇਖੋ ਇਹਨੂੰ ਸ਼ਰਮ ਨਹੀਂ ਆਈ। ਆਪ ਚਾਹ ਲੈ ਕੇ ਬਹਿ ਗਈ ਆ ਮੈਨੂੰ ਮੈਂ ਲਾਗੇ ਬੈਠਾ ਦੇਖੋ ਹੈਂ ਇਹ ਜਿੱਦਾਂ ਨਹੀਂ ਉਹ ਖੋ- ਖੋਤੀ ਥਾਣੇ ਹੋਇਆ ਵੇ। ਨਹੀਂ ਨਹੀਂ ਨਹੀਂ।
ਚਲੋ ਜੀ ਓਕੇ। ਹੁਣ
ਖੋਤੀ ਥਾਣੇ ਹੋਵੇ ਤਾਂ ਰਲਦੀ ਨਹੀਂ
ਖੋਤ ਖੋਤੀ ਥਾਣੇ ਹੋ ਕੇ ਆ ਤਾਂ ਫਿਰ ਉਹ ਖੋਤੀਆਂ ਚ ਰਲਦੀ ਨਹੀਂ
ਰਲਦੀ ਨਹੀਂ ਕਹਿੰਦੀ ਉਹ
ਖੋਤੀ ਥਾਣੇ ਤੇ ਹੋ ਕੇ ਆ ਗਈ ਨਾ ਉਹ ਮੁੜ ਕੇ ਖੋਤੀਆਂ ਚ ਨਹੀਂ ਰਲਦੀ। ਉਹ ਗੱਲ ਹੈ ਵੀ
ਟੌਰ ਹੋ ਜਾਂਦੀ ਉਹਦੀ ਟੌਰ ਹੋ ਜਾਂਦੀ ਹੈ ਨਾ।
ਕਹਿੰਦੀ ਵੀ ਮੇਰਾ ਪੁਲਿਸ ਵਾਲੇ ਮੈਂ ਸਟਾਫ ਮੈਂਬਰ ਬਣ ਗਈ ਹਾਂ।
ਹਾਂ ਓਕੇ ਜੀ ਬਾਏ ਬਾਏ ਕਰ ਦੋ ਬਾਏ।
ਬਾਏ ਬਾਏ ਜੀ ਬਾਏ ਬਾਏ।
ਮੈਨੂੰ।